ਇਸ ਤਰੀਕੇ ਨਾਲ ਚਿੱਟੇ ਹੋ ਜਾਣੇ ਸੀ ਇਸ ਤਰੀਕੇ ਨਾਲ ਗੰਜੀ ਹੋਣੀ ਸ਼ੁਰੂ ਹੋ ਜਾਣੇ ਸੀ ਅਗਰ ਮੈਂ ਕੇਅਰ ਨਾ ਕਰਦੀ ਅਗਰ ਨਾ ਇਸ ਸੀਰਮ ਦਾ ਮੈਂ ਇਸਤੇਮਾਲ ਕਰਦੀ ਇਹ ਘਰੇ ਹੀ ਬਣਾਇਆ ਹੋਇਆ ਹੈ ਸਿਰਫ ਦੋ ਚੀਜ਼ਾਂ ਨਾਲ ਬਣਾਇਆ ਹੈ ਸੇਰ ਤੋਂ ਨੂੰ ਪਹਿਲਾਂ ਆਪਾਂ ਇਸ ਨੂੰ ਇਸਤੇਮਾਲ ਕਰ ਲੈਣਾ ਵਾੜਾ ਨੀਚੇ ਇਹਦੇ ਨਾਲ ਜਿਨ੍ਹਾਂ ਦੇ ਗ੍ਰੇ ਹੈਅਰ ਹੋ ਗਏ ਨੇ ਵਾਈਟ ਹੈਅਰ ਹੋ ਗਏ ਨੇ ਜਿਨ੍ਹਾਂ ਦੀ ਜੜਾਂ ਜੜੀਆਂ ਚਿੱਟੀਆਂ ਹੋਈਆਂ ਸ਼ੁਰੂ ਹੋ ਗਈਆਂ ਨੇ ਉਹ ਵਾਲ ਕਾਲੇ ਹੋਣੇ ਸ਼ੁਰੂ ਹੋ ਜਾਣਗੇ ਔਰ ਵਾਲਾਂ ਵਿੱਚ ਚਮਕ ਆ ਜਾਵੇਗੀ ਔਰ ਜਿਨ੍ਹਾਂ ਦੇ ਵਾਲ ਝੜਦੇ ਨੇ ਹੈਅਰ ਫਾਲ ਹੋ ਗਿਆ ਹੈ ਉਹ ਠੀਕ ਹੋ ਜਾਵੇਗਾ ਵਾਲ ਲੰਬੇ ਹੋ ਜਾਣਗੇ ਇੱਕਦਮ ਸ਼ਾਈਨਿੰਗ ਵਾਲੇ ਹੋ ਜਾਣਗੇ ਤੇ ਸੌਫਟ ਹੋ ਜਾਣਗੇ ਬਿਲਕੁਲ ਮਲਾਈਮ ਹੋ ਜਾਣਗੇ ਨਾ ਰਮੋਰਨੇਮ ਕਰਨ ਦੀ ਜ਼ਰੂਰਤ ਪੈਣੀ ਹੈ ਨਾ ਤੁਹਾਨੂੰ ਸੁਪਾ ਕਰਨ ਦੀ ਜ਼ਰੂਰਤ ਪੈਣੀ ਹੈ ਨਾ ਹੀ ਕੋਈ ਤੁਹਾਨੂੰ ਟ੍ਰੀਟਮੈਂਟ ਕਰਵਾਉਣ ਦੀ ਜ਼ਰੂਰਤ ਪੈਣੀ ਹੈ ਇਸ ਚੀਜ਼ ਨੂੰ ਤੁਸੀਂ ਆਪਣੇ ਹੈਅਰ ਵਿੱਚ ਲਗਾਉਣਾ ਹੈ ਕਿਸ ਤਰੀਕੇ ਨਾਲ ਇਹ ਬਣਾਇਆ ਹੈ ਤੁਹਾਡੇ ਨਾਲ ਸਾਰਾ ਪ੍ਰੋਸੈਸ ਜਿਹੜਾ ਸ਼ੁਰੂ ਸ਼ੇਅਰ ਕਰਦੇ ਆਂ ਪੂਰੀ ਤੁਸੀਂ ਵੀਡੀਓ ਦੇਖਣੀ ਹੈ ਕਿਸ ਤਰੀਕੇ ਨਾਲ ਇਹ ਵਾਲਾ ਵਿੱਚ ਲਗਾ ਕੇ ਆਪਣੇ ਵਾਲਾਂ ਨੂੰ ਤੁਸੀਂ ਕਾਲੇ ਕਰ ਸਕਦੇ ਹੋ ਬਿਲਕੁਲ ਨੇਚਰਲ ਬ੍ਰਾਊਨ ਤੇ ਕਾਲੇ ਕਰ ਸਕਦੇ ਹੋ ਬਹੁਤ ਹੀ ਵਧੀਆ ਕਲਰ ਆ ਜਾਂਦਾ ਤੁਹਾਡੇ ਸਾਹਮਣੇ ਹੀ ਹੈ ਤੁਸੀਂ ਦੇਖ ਸਕਦੇ ਹੋ ਮੇਰੇ ਵਾਲ ਲੰਬੇ ਬੇ ਨੇ ਬਿਲਕੁਲ ਵੀ ਝੜਦੇ ਨਹੀਂ ਹੈਗੇ ਬਿਲਕੁਲ ਇੱਕਦਮ ਮਜ਼ਬੂਤ ਵਾਲ ਭੇ ਨੇ ਇਹਦੇ ਨਾਲ ਹੋਏ ਸੀਗੇ ਚਲੋ ਜੀ ਤੁਹਾਡੇ ਨਾਲ ਸ਼ੇਅਰ ਕਰਦੇ ਆ ਵੀਡੀਓ ਤੇ ਤੁਸੀਂ ਪੂਰੀ ਦੇਖ ਰਹੀ ਹੈ ਜਿੱਥੇ-ਜਿੱਥੇ ਵੀ ਦੇਖ ਰਹੇ ਹੋ ਕਮੈਂਟ ਸੋਣਾ ਜਰੂਰ ਕਰਨਾ ਲਾਈਕ ਸ਼ੇਅਰ ਤੇ ਜਰੂਰ ਕਰਨਾ ਔਰ ਜਿੱਥੇ ਵੀ ਤੁਸੀਂ ਦੇਖ ਰਹੇ ਹੋ ਤੇ ਜਰੂਰ ਕਮੈਂਟ ਕਰਨਾ ਤੇ ਇਸ ਨੂੰ ਇਸਤੇਮਾਲ ਕਰਨ ਤੋਂ ਬਾਅਦ ਜਿਨ੍ਹਾਂ-ਜਿਨ੍ਹਾਂ ਨੂੰ ਫਾਇਦਾ ਹੋਏਗਾ ਨਾ ਉਹ ਵੀ ਇਸ ਬਾਅਦ ਵਿਚ ਆ ਕੇ ਕਮੈਂਟ ਜਰੂਰ ਕਰਨਾ ਇੱਕ ਵੀਡੀਓ ਹੋਰ ਪਾਈ ਸੀ ਕਿ ਦੋ ਪਹਿਲਾਂ ਬਹੁਤ ਵਧੀਆ ਤੇ 뷰 ਆਏ ਨੇ ਉਹ ਵੀ ਬਹੁਤ ਵਧੀਆ ਸੀ ਜੀ ਉਹ ਬਹੁਤ ਵਧੀਆ ਪਿਆਰਾ ਜਿਹਾ ਮੈਂ ਤੇਲ ਬਣਾ ਕੇ ਦੱਸਿਆ ਹੋਇਆ ਹੈ ਜਿਹੜਾ ਆਪਾਂ ਸਿਰ ਨੂੰ ਮ사ਜ ਕਰਨੀ ਹੈ ਜਿਨ੍ਹਾਂ ਦੇ ਜਿਆਦੀ ਜੜਾਂ ਵਾਈਟ ਹੋ ਗਈਆਂ ਨੇ ਉਹ ਕਿਦਾਂ ਕਾਲੀਆਂ ਹੋ ਸਕਦੀਆਂ ਨੇ ਉਹ ਵੀ ਵੀਡੀਓ ਤੁਸੀਂ ਜਰੂਰ ਜਾ ਕੇ ਦੇਖਣਾ ਔਰ ਇਹ ਸੀਰਮ ਜਿਹੜਾ ਮੈਂ ਬਣਾਇਆ ਹੈ हेयर ਲਈ ਇਹ ਵੀ ਤੁਸੀਂ ਦੇਖੋ ਕਿਸ ਤਰੀਕੇ ਨਾਲ ਆਪਾਂ ਘਰੇ ਹੀ ਬਹੁਤ ਆਸਾਨ ਤਰੀਕੇ ਨਾਲ ਇਹ ਰੈਡੀ ਕੀਤਾ ਹੈ ਵੀਡੀਓ ਪੂਰੀ ਦੇਖਣੀ ਸਕਿਪ ਨਹੀਂ ਕਰਨਾ ਚਲੋ ਜੀ ਕਰਦੇ ਆ ਤੁਹਾਡੇ ਨਾਲ ਸ਼ੇਅਰ ਤੁਸੀਂ ਦੇਖ ਸਕਦੇ ਹੋ ਖੂਬਸੂਰਤ ਵਾਲਾਂ ਦਾ ਰਾਜ ਦੇਖੋ ਕਿੰਨੇ ਪਿਆਰੇ ਚਮਕੀਲੇ ਵਾਲ ਨੇ ਠੀਕ ਹੈ ਇਹਦੇ ਨਾਲ ਹੋਈ ਨੇ ਕੀ ਚੀਜ਼ ਹੈ ਚਲੋ ਜੀ ਸ਼ੇਅਰ ਕਰਦੇ ਆ ਬਣਾ ਕੇ ਦੱਸਦੇ ਆ ਤੁਹਾਨੂੰ ਇਸ हेयर टोनर ਨੂੰ ਬਣਾਉਣ ਲਈ ਤੁਸੀਂ ਕੀ ਲੈਣਾ ਇੱਥੇ ਲੈਣੇ ਮੇਥੇ ਜਣੇ ਮੋٹے ਜਿਹੜੇ ਮੇਥੇ ਹੁੰਦੇ ਨੇ ਬੀਜ ਮੇਥਿਆਂ ਦੇ ਜਿਹੜੇ ਅਚਾਰ ਚ ਪਾਉਂਦੇ ਆ ਤੇ ਤੁਸੀਂ ਲੈਣੀ ਕਲੌਂਜੀ ਜਿਹੜੀ ਆਪਾਂ ਅਚਾਰ ਵਿੱਚ ਪਾਉਂਦੇ ਆ ਤੇ ਦੋਨੋਂ ਦੇ 2-2 ਚਮਚ ਜਿਹੜੇ ਨੇ ਨਾ ਕਲੌਂਜੀ ਦੇ ਔਰ ਮੇਥੀ ਦੇ ਦੋ ਗਲਾਸ ਪਾਣੀ ਲੈ ਕੇ ਉਹਨੂੰ ਗਰਮ ਰੱਖ ਕੇ ਇਹ ਚੀਜ਼ਾਂ ਦੋਨੋਂ ਉਹਦੇ ਵਿੱਚ ਪਾ ਦੇਣੀ ਆ ਤੁਸੀਂ ਚਾਹੋ ਤਾਂ ਕੜੀ ਪੱਤਾ ਵੀ ਇਹਦੇ ਵਿੱਚ ਪਾ ਸਕਦੇ ਹੋ ਓਨੀ देर ਪਕਾਉਣਾ ਜਿੰਨੀ ਦੇਰ ਇਹ ਐਨ ਗਲ ਨਹੀਂ ਜਾਂਦੇ ਇਹਦਾ ਕਲਰ ਜਿਹੜਾ ਚੇਂਜ ਨਹੀਂ ਹੋ ਜਾਂਦਾ ਪਾਣੀ ਦਾ ਔਰ ਜਿਹੜਾ ਮੇਥਾ ਔਰ ਜਿਹੜੀ ਕਲੋਂਜੀ ਪੱਕ ਨਹੀਂ ਜਾਂਦੀ ਓਨੀ ਦੇਰ ਤੁਸੀਂ ਇਹਨੂੰ ਉਬਾਲੇ ਦਿਵਾਣੇ ਨੇ ਠੀਕ ਹੈ ਜੀ 10 ਮਿੰਟ ਇਹਨੂੰ ਚੰਗੀ ਤਰ੍ਹਾਂ ਉਬਾਲੇ ਦਿਵਾਣ ਤੋਂ ਬਾਅਦ ਦੋ ਗਲਾਸ ਪਾਣੀ ਤੋਂ ਸਿਰਫ ਦੇਖੋ ਪੌਣਾ ਇੱਕ ਗਲਾਸ ਪਾਣੀ ਰਹਿ ਗਿਆ ਇਹ ਟੋਨਰ ਜਿਹੜਾ ਬਣ ਕੇ ਹੋ ਗਿਆ ਰੈਡੀ ਇਹ ਕੋਈ ਮਾੜਾ ਮੋੜਾ ਟੋਨਰ ਨਹੀਂ ਬਣਿਆ ਹੈਗਾ ਇਹ ਵਾਲਾਂ ਲਈ ਵਰਦਾਨ ਹੈ ਸਾਡੇ ਵਾਲਾਂ ਨੂੰ ਨਾ ਇੱਕਦਮ ਜਿਨ੍ਹਾਂ ਦੀ ਗ੍ਰੋਥ ਰੁਕ ਗਈ ਜਿਨ੍ਹਾਂ ਦੇ ਵਾਲ ਝੜਦੇ ਨੇ ਜਿਨ੍ਹਾਂ ਦੇ ਟਾਈਮ ਤੋਂ ਪਹਿਲਾਂ ਵਾਈਟ ਹੋਣਾ ਸ਼ੁਰੂ ਹੋ ਗਏ ਨੇ ਜਿਨ੍ਹਾਂ ਦੇ ਵਾਲ ਪਤਲੇ ਪੈਣੇ ਸ਼ੁਰੂ ਹੋ ਗਏ ਨੇ ਵਾਲਾਂ ਵਿੱਚ ਸਿਕਰੀ ਹੈ ਵਾਲਾਂ ਵਿੱਚ ਵਾਲਾਂ ਦੀ ਜਿਹੜੀ ਗ੍ਰੋਥ ਹੈ ਨਾ ਬਿਲਕੁਲ ਰੁਕ ਚੁੱਕੀ ਹੈ ਬੱਚੇ ਹੋਗੇ ਜਵਾਨ ਹੋਗੇ ਜਿਹੜੀ ਵੀ ਏਜ ਵਿੱਚ ਤੁਸੀਂ ਹੈਗੇ ਤੁਹਾਡੇ ਵਾਲਾਂ ਦੀ ਸਮੱਸਿਆ ਜਿਹੜੀ ਹੈ ਉਹਨੂੰ ਠੀਕ ਕਰੇਗਾ ਵਾਲ ਅੱਜਕੱਲ ਝੜਦੇ ਬਹੁਤ ਨੇ ਹਨਾ ਆਪਾਂ ਮਾੜਾ ਜਿਹਾ ਕੰਗਾ ਫੇਰਦੇ ਵਾਲਾਂ ਵਿੱਚ ਤੇ ਵਾਲ ਝੜਨੇ ਜਿਹੜੇ ਨੇ ਸ਼ੁਰੂ ਹੋ ਜਾਂਦੇ ਨੇ ਇਹਨੇ ਨੇ ਮਤਲਬ ਕਿ ਗਿਰ ਜਾਂਦੇ ਨੇ ਇੱਥੇ ਉਰਾਪਰਾ ਆ ਦੇਖੋ ਇਸ ਤਰੀਕੇ ਨਾਲ ਸਪਰੇਅ ਬੋਟਲਾਂ ਤੁਸੀਂ ਲੈ ਲੈਣੀਆਂ ਨੇ ਸਪਰੇਅ ਬੋਟਲਾਂ ਸਭ ਤੋਂ ਵਧੀਆ ਨੇ ਅਗਰ ਨਹੀਂ ਹੈਗੀਆਂ ਤਾਂ ਰੂੰ ਦੀ ਮਦਦ ਨਾਲ ਵੀ ਲਗਾ ਸਕਦੇ ਹੋ ਤੁਸੀਂ ਤੇ ਹਾਂਜੀ ਜਿਵੇਂ ਤੁਸੀਂ ਦੇਖਿਆ ਇਹ ਮੇਥੀ ਔਰ ਕਲੋਂਜੀ ਇਹਨੂੰ ਚੰਗੀ ਤਰ੍ਹਾਂ ਉਬਾਲੇ ਮਾਰ ਕੇ ਤੇ ਉਹਦਾ ਜਿਹੜਾ ਆਪਾਂ ਪਾਣੀ ਤਿਆਰ ਕਰ ਲੈਣਾ ਇਸ ਤਰੀਕੇ ਨਾਲ ਫਿਰ ਤੁਸੀਂ ਜਦੋਂ ਵੀ 헤어 ਨੂੰ ਵੋਸ਼ ਕਰਨਾ ਹੁੰਦਾ ਹੈ ਨਾ ਜਦੋਂ ਵੀ ਤੁਸੀਂ ਸਿਰ ਧੋਣਾ ਹੁੰਦਾ ਹੈ ਤਾਂ ਦੇਖੋ ਮੈਂ ਦੋ ਬੋਟਲਾਂ ਬਣਾ ਕੇ ਰੱਖ ਲਈਆਂ ਨੇ ਇਸ ਤਰੀਕੇ ਨਾਲ ਤੁਸੀਂ ਵਾਲਾਂ ਦੀ ਸਪਰੇ ਕਰ ਲੈਣੀ ਹੈ ਮੰਨ ਲਓ ਕਿਸੇ ਸਵੇਰੇ ਸਿਰ ਤੋਂ ਹਨ ਰਾਤ ਨੂੰ ਤੁਸੀਂ ਆਪਣੇ ਵਾਲਾਂ ਦੇ ਵਿੱਚ ਇਹਦੀ ਸਪਰੇ ਕਰ ਲੈਣੀ ਚੰਗੀ ਤਰ੍ਹਾਂ ਤੁਸੀਂ ਵਾਲਾਂ ਤੇ ਲਗਾ ਲੈਣਾ ਹੈ ਜ ਤਾਂ ਜੋ ਤੁਹਾਡੇ ਸਕਿਨ ਦੇ ਅੰਦਰ ਅਸਰ ਜਾਵੇ ਜੇ ਤੁਹਾਡੇ ਵਾਲ ਝੜਦੇ ਨੇ ਉਹ ਠੀਕ ਹੋ ਜਾਣਗੇ ਅਗਰ ਤੁਹਾਡੇ ਵਾਲ ਜਿਹੜੇ ਵਾਈਟ ਹੋਣੇ ਸ਼ੁਰੂ ਹੋ ਗਏ ਨੇ ਉਹ ਠੀਕ ਹੋਣੇ ਸ਼ੁਰੂ ਹੋ ਜਾਣਗੇ ਇਸ ਤਰੀਕੇ ਨਾਲ ਤੁਸੀਂ ਆਪਣੇ హెਅਰ ਤੇ ਚੰਗੀ ਤਰ੍ਹਾਂ ਸਪਰੇਅ ਕਰ ਲੈਣੀ ਹੈ ਬੱਚੇ ਵੀ ਤੁਹਾਡੇ ਵੀ ਕਰਨ ਤੁਸੀਂ ਵੀ ਕਰ ਸਕਦੇ ਹੋ ਜਿਹੜੇ ਵੀ ਜਿਹੜੀ ਜਿਹੜੀ ਏਜ ਵਿੱਚ ਤੁਸੀਂ ਕਰ ਸਕਦੇ ਹੋ ਤਾਂ ਜੋ ਤੁਹਾਡੇ ਜਿਹੜੇ హెయిਰ ਨੇ ਬਿਲਕੁਲ ਵੀ ਝੜਨ ਨਾਲ ਔਰ హెయిਰ ਜਿਹੜੇ ਬਿਲਕੁਲ ਮਲਾਇਮ ਤੇ ਬਿਲਕੁਲ ਸੋਫਟ ਰਹਿਣਾ ਤੇ ਧੋਣ ਤੋਂ ਪਹਿਲਾਂ ਤੁਸੀਂ ਇਹ ਲਗਾ ਸਕਦੇ ਹੋ ਠੀਕ ਹੈ ਰਾਤ ਨੂੰ ਲਗਾ ਲਓਗੇ ਤੇ ਸਭ ਤੋਂ ਵਧੀਆ ਹੈ ਜਿਆਦਾ ਅਸਰ ਹੋਵੇਗਾ ਤੇ ਬਹੁਤ ਹੀ ਵਧੀਆ ਜਿਹੜਾ ਪੋਸ਼ਣ ਹੈ ਵਾਲਾਂ ਨੂੰ ਮਿਲ ਜਾਂਦਾ ਹੈ ਔਰ ਮੇਥੀ ਬਹੁਤ ਵਧੀਆ ਹੁੰਦੀ ਸਾਡੇ ਵਾਲਾਂ ਵਾਸਤੇ ਔਰ ਜਿਹੜੀ ਕਲੌਂਜੀ ਹੁੰਦੀ ਹੈ ਸਾਡੇ ਵਾਲਾਂ ਨੂੰ ਕਾਲਾ ਕਰਦੀ ਹੈ ਔਰ ਸਾਡੇ ਜਿਹੜੇ ਅੰਦਰ ਤੱਕ ਜਾ ਕੇ ਵਾਲਾਂ ਦੀ ਜੜ੍ਹਾਂ ਜੇ ਕਮਜ਼ੋਰ ਹੁੰਦੀਆਂ ਨੇ ਨਾ ਉਹਨਾਂ ਨੂੰ ਮਜ਼ਬੂਤ ਕਰਦਾ ਹੈ ਤੇ ਇਸ ਤਰੀਕੇ ਨਾਲ ਤੁਸੀਂ ਆਪਣੇ హెయిਰ ਜੜੇ ਆ ਨਾ ਵਧੀਆ ਤਰੀਕੇ ਨਾਲ ਰੱਖ ਸਕਦੇ ਹੋ ਔਰ ਵਧੀਆ ਤਰੀਕੇ ਨਾਲ ਤੁਹਾਡੇ ਜਿਹੜੇ హెయిਰ ਨੇ ਬਲੈਕ ਵੀ ਰਹਿਣਗੇ ਲੌਂਗ ਟਾਈਮ ਤੱਕ ਠੀਕ ਹੈ ਕਾਫੀ ਟਾਈਮ ਤੱਕ ਕਿਉਂਕਿ ਅੱਜ ਕੱਲ ਨਾ ਟਾਈਮ ਤੋਂ ਪਹਿਲਾਂ ਹੀ ਹੇਅਰ ਜਿਹੜੇ ਵਾਈਟ ਹੋਣੇ ਸ਼ੁਰੂ ਹੋ ਗਏ ਨੇ ਬੱਚਿਆਂ ਦੇ ਵੀ ਬੱਚਿਆਂ ਦੇ ਜ਼ਿਆਦਾ ਹੋ ਗਏ ਨੇ ਇਸ ਕਰਕੇ ਤੁਸੀਂ ਇਸ ਸੀਰਮ ਨੂੰ ਬਣਾ ਕੇ ਇਹਦੇ ਵਿੱਚ ਤੁਸੀਂ ਚਾਹੋ ਤਾਂ ਕੜੀ ਪੱਤੇ ਵੀ ਪਾ ਸਕਦੇ ਜਦੋਂ ਤੁਸੀਂ ਉਬਾਲਣ ਵਾਸਤੇ ਰੱਖਣਾ ਹੈ ਇਹਦੇ ਵਿੱਚ ਕੜੀ ਪੱਤੇ ਵੀ ਪਾ ਸਕਦੇ ਹੋ ਠੀਕ ਜੀ ਇਸ ਤਰੀਕੇ ਨਾਲ ਤੁਸੀਂ ਚੰਗੀ ਤਰ੍ਹਾਂ ਆਪਣੇ ਸਿਰ ਤੇ ਲਗਾ ਕੇ ਇਸ ਤਰੀਕੇ ਨਾਲ ਮ사ਜ ਕਰ ਲੈਣੀ ਹੈ ਰਾਤ ਨੂੰ ਤੁਸੀਂ ਕਰਨੀ ਹੈ ਤੇ ਤੁਸੀਂ ਨੂੰ ਧੋਣ ਤੋਂ ਪਹਿਲਾਂ ਮਤਲਬ ਇਹ ਕਰਨੀ ਆ ਫਿਰ ਤੁਸੀਂ ਸੇਲ ਸੇਲ ਨੂੰ ਕਰ ਲੈਣਾ ਵੋਸ਼ ਫਿਰ ਤੁਸੀਂ ਦੇਖਿਓ ਤੁਹਾਡੇ ਵਾਲਾਂ ਵਿੱਚ ਇੱਕ ਨਵੀਂ ਚਮਕ ਇੱਕ ਨਈ ਸ਼ਾਈਨਿੰਗ ਇੱਕ ਨਿਆ ਜਿਹਾ ਜਜ਼ਵਾ ਆ ਰਹਿਣਾ ਵਾਲਾਂ ਵਿੱਚ ਵਾਲ ਸਟਰੋਂਗ ਹੋ ਜਾਣਗੇ ਬਿਲਕੁਲ ਨਹੀਂ ਛੜਨਗੇ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਣੀ ਹੈ ਇਸ ਚੈਨਲ ਤੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਟਿਪਸ ਬਹੁਤ ਸੋਹਣੇ ਸੋਹਣੇ ਫੇਸ਼ੀਅਲ ਬਹੁਤ ਸੋਹਣੇ ਸੋਹਣੇ హెయిਰ ਵਾਸਤੇ ਟਿਪਸ ਦੱਸੇ ਜਾਂਦੇ ਨੇ ਉਹ ਵਾਲੇ ਟਿਪਸ ਜਿਹੜੇ ਨੇ ਛੋਟੇ ਛੋਟੇ ਤੁਸੀਂ ਆਪਣੀ ਜ਼ਿੰਦਗੀ ਚ ਅਪਣਾ ਕੇ ਆਪਣੇ ਵਾਲਾਂ ਨੂੰ ਤੁਸੀਂ ਖੂਬਸੂਰਤ ਤੇ ਆਪਣੇ ਆਪ ਨੂੰ ਖੂਬਸੂਤ ਰੱਖ ਸਕਦੇ ਹੋ ਠੀਕ ਹੈ ਬਰਸਾਤਾਂ ਦੇ ਮੌਸਮ ਵਿੱਚ ਜਾਨਕਿ ਜਿਵੇਂ ਗਰਮੀ ਹੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਮੌਸਮ ਬਹੁਤ ਜ਼ਿਆਦਾ ਚੇਂਜ ਹੋ ਗਿਆ ਜਦੋਂ ਮੌਸਮ ਚੇਂਜ ਹੁੰਦਾ ਉਹ ਸਾਡੀ ਸਕਿਨ ਤੇ ਔਰ ਸਾਡੇ హెయిਰ ਤੇ ਇਫੈਕਟ ਜਾ ਪ ਜਾਂਦੀ ਹੈ ਤੇ ਸਵੇਰੇ ਵੀਡੀਓ ਪਾਈ ਸੀਗੀ ਉਹ ਤੁਸੀਂ ਦੇਖ ਸਕਦੇ ਹੋ ਫੇਸ਼ੀਅਲ ਬਹੁਤ ਵਧੀਆ ਦੱਸਿਆ ਸਮਰ ਸਪੈਸ਼ਲ ਫੇਸ਼ੀਅਲ ਬਰਸਾਤਾਂ ਲਈ ਜਿਨ੍ਹਾਂ ਦੇ ਬਰਸਾਤਾਂ ਕਰਕੇ ਚਿਪਚਪਾਹਟ ਰਹਿੰਦੀ ਹੈ ਔਰ ਇਹ ਬੜਾ ਸੀਰਮ ਜਿਹੜਾ ਮੈਂ ਬਣਾ ਕੇ ਤੁਹਾਨੂੰ ਦੱਸਿਆ ਹੈ ਇਹ ਤੁਸੀਂ ਬਣਾ ਕੇ ਅੱਜ ਹੀ ਕੋਈ ਜ਼ਿਆਦਾ ਖਰਚਾ ਨਹੀਂ 10 ਰੁਪਏ ਦੇ ਵਿੱਚ ਬਣ ਕੇ ਰੈਡੀ ਹੋ ਜਾਂਦਾ ਹੈ 10-5 ਰੁਪਏ ਦੀ ਕਿੰਨੀ ਕਲੌਂਜੀ ਔਰ ਕਿੰਨੀ ਮੇਥੀ ਆ ਜਾਂਦੀ ਹੈ ਤੁਸੀਂ ਲਿਆ ਕੇ ਇੱਕ ਇੱਕ ਚਮਚਾ ਜਾਨੀ ਕਿ ਉਬਾਲਣਾ ਹੈ ਹਫਤੇ ਭਰ ਦਾ ਬਣਾ ਕੇ ਤੁਸੀਂ ਸੀਰਮ ਇਸ ਤਰੀਕੇ ਨਾਲ ਕੋਈ ਵੀ ਸਪਰੇਅ ਵਾਲੀ ਬੋਤਲ ਚ ਰੱਖ ਸਕਦੇ ਹੋ ਤੇ ਆਪਣੇ 헤ਅਰ ਤੇ ਸਪਰੇਅ ਕਰਕੇ 헤ਅਰ ਨੂੰ ਵੋਸ਼ ਕਰ ਸਕਦੇ ਹੋ ਜੀ ਲੈਨੇ ਤੁਹਾਡਾ ਤੁਹਾਡਾ ਇਜਾਜ਼ਤ ਐ ਇਸੇ ਤਰ੍ਹਾਂ ਹੀ ਤੁਸੀਂ ਚੈਨਲ ਨਾਲ ਬਣੇ ਰਹੋ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਇਸੇ ਤਰ੍ਹਾਂ ਹੀ ਤੁਹਾਡਾ ਪਿਆਰ ਦੇ ਸਦਕੇ ਦੀ ਬਹੁਤ ਜ਼ਿਆਦਾ ਜ਼ਰੂਰਤ ਐ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਮੇਰਾ ਨਾਮ ਹੈਗਾ ਬਿੰਦੂ ਮੈਂ ਲੁਧਿਆਣਾ ਤੋਂ ਬਲੋਂਗ ਕਰਦੀ ਆ ਤੁਹਾਡੇ ਲਈ ਸੋਹਣੇ ਸੋਹਣੇ ਟਿਪਸ ਲੈ ਕੇ ਆਉਣੀ ਐ ਤੇ ਚਲੋ ਜੀ ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ ਤਦ ਤੱਕ ਬਾਏ ਬਾਏ ਜ਼ਿਆਦਾ ਲੌਂਗ ਵੀਡੀਓ ਆਪਾਂ ਨਹੀਂ ਬਣਾਉਂਦੇ ਹੈਗੇ ਕਿਉਂਕਿ ਫਿਰ ਆਡੀਅנס ਜਿਹੜੀ ਐ ਬੋਰ ਹੋ ਜਾਂਦੀ ਐ ਇਸ ਕਰਕੇ ਆਪਾਂ ਫੋਟੋ ਫਟਾ ਦੱਸਣ ਦੀ ਕਰੀਦੀ ਐ ਜਿਹੜਾ ਵੀ ਆਪਾਂ ਫੇਸ ਵਾਸਤੇ ਦੱਸਦੇ ਆ ਜਾਂ హెయిਰ ਵਾਸਤੇ ਦੱਸਦੇ ਆ ਫੋਟੋ ਫਟਾ ਤੁਹਾਡਾ ਰੈਮਡੀ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਜੋ ਤੁਸੀਂ ਜਿਆਦਾ ਟਾਈਮ ਵੀ ਨਾਲ ਤੁਹਾਡਾ ਵੇਸਟ ਹੋਵੇ ਔਰ ਫੋਟੋ ਫੋਟੋਸ ਰੈਮਡੀ ਦਾ ਇਸਤੇਮਾਲ ਕਰਕੇ ਤੁਸੀਂ ਆਪਣੇ హెయిਰ ਤੇ ਲਗਾ ਸਕਦੇ ਹੋ ਤੇ ਚਲੋ ਜੀ ਇਸ ਰੈਮਡੀ ਨੂੰ ਬਣਾ ਕੇ ਇਸ ਸੀਰਮ ਨੂੰ ਬਣਾ ਕੇ ਆਪਣੇ హెయిਰ ਤੇ ਜਰੂਰ ਇਸਤੇਮਾਲ